ਡਾਕਟਰ ਪਰਮੇਂਦਰ ਸੂਦ ਐਸਜੀਆਰ ਹਸਪੀਟਲ ਕੋਡਸ ਤੋਹੀ ਤੋਂ ਅੱਜ ਵਿਸ਼ਵ ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਬਹੁਤ ਹੀ ਚਾਹਮਾਂ ਦੇ ਨਾਲ ਫਾਦਰ ਦਿਵਸ ਮਨਾਇਆ ਜਾ ਰਿਹਾ ਦੇਸਾ ਪਰਦੇਸਾਂ ਵਿੱਚ ਮਨਾਇਆ ਜਾ ਰਿਹਾ ਤੋਂ ਮੈਂ ਸਿਰਫ ਇੰਨਾ ਹੀ ਕਹਿਣਾ ਚਾਹਨਾ ਕਿ ਫਾਦਰ ਬਹੁਤ ਹੀ ਜ਼ਿਆਦਾ ਅੰਡਰਐਸਟੀਮੇਟ ਰਹਿ ਜਾਂਦਾ ਸਾਡੀ ਫੈਮਲੀਆਂ ਦੇ ਵਿੱਚ ਮਦਰ ਮਦਰ ਦਾ ਸਾਰੇ ਮਮਤਾ ਦਾ ਸਾਰਾ ਕਰਦੇ ਆ ਹੈ ਵੀ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਫਾਦਰ ਸਾਨੂੰ ਦੁਨੀਆ ਤੇ ਲੈ ਕੇ ਆਣ ਵਾਲਾ ਸਾਇੰਟਿਫਿਕਲੀ ਅਗਰ ਗੱਲ ਕੀਤੀ ਜਾਵੇ ਤਾਂ ਅਸੀਂ ਮਦਰ ਦੇ ਮਦਰ ਦੇ ਪੇਟ ਤੋਂ ਪਹਿਲਾਂ ਫਾਦਰ ਦੇ ਪੇਟ ਵਿੱਚ ਹੋਈਦਾ ਸੋ ਫਾਦਰ ਸਾਨੂੰ 9 ਮਹੀਨੇ ਗਰਭ ਦੇ ਵਿੱਚ ਰੱਖਦੀ ਹੈ ਤਾਂ ਅਸੀਂ ਦੁਨੀਆ ਦੇਖਦੇ ਹਾਂ ਫਾਦਰ ساری ਉਮਰ ਸਾਨੂੰ ਦੇਖਦਾ ਕੋ ਫਾਦਰ ਦਾ ਦੇਣ ਅਸੀਂ ਨਹੀਂ ਦੇ ਸਕਦੇ ਸੋ ਮੇਰੇ ਵੱਲੋਂ ਇਹ ਅਪੀਲ ਹੈ ਜਾਂ ਬੇਨਤੀ ਕਹਿ ਸਕਦੇ ਆ ਸਾਰਿਆਂ ਨੂੰ ਇਸ ਮਾਤੀ ਅਵਰਾਹੀ ਇੱਕ ਕਿ ਜਿੰਨੇ ਵੀ ਮੇਰੇ ਵੀਰ ਮੇਰੇ ਭੈਣਾ ਹੈ ਦੇਸਾਂ-ਪਰਦੇਸਾਂ ਵਿੱਚ ਹੈ ਚਾਹੇ ਇੱਥੇ ਦੇਸ਼ ਦੇ ਵਿੱਚ ਹੈ ਉਹ ਆਪਣੇ ਪਿਤਾ ਨੂੰ ਗਰੂ ਧਿਆਨ ਲਖਣ ਤੇ ਪਿਆਰ ਕਰਨ ਹਮੇਸ਼ਾ ਸਾਰੇ ਦੀਨ ਦੁਨੀਆ ਤੇ ਫਾਦਰ ਦੀ ਛਤਰ ਛਾਇਆ ਹੈ ਇੱਥੇ ਰਹਿਣ ਫਾਦਰ ਜਦੋਂ ਸਾਡੇ ਨਾਲ ਹੁੰਦੇ ਆ ਬੇਸ਼ੱਕ ਸੂਰਜ ਦੀ ਤਰ੍ਹਾਂ ਆ ਉਹ ਜਦੋਂ ਹੁੰਦੇ ਆ ਕੋਲ ਸਾਡੇ ਬੇਸ਼ੱਕ ਥੋੜੀ ਗਰਮੀ ਹੁੰਦੀ ਆ ਜਿਦਾਂ ਸੂਰਜ ਦੇ ਸੂਰਜ ਦੇ ਵਾਂਗੂ ਆਪਾਂ ਕਹਿ ਸਕਦੇ ਆ ਜੇਕਰ ਸੂਰਜ ਨਾ ਹੋਵੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਹਨੇਰਾ ਹੋ ਜਾਂਦਾ ਸੋ ਮੇਰੀ ਸਭ ਨੂੰ ਅਪੀਲ ਹੈ ਕਿ ਸਾਰੇ ਜਣੇ ਆਪਣੇ ਪਿਤਾ ਨੂੰ ਪਿਆਰ ਕਰੋ ਸੋ ਹੈਪੀ ਫਾਦਰਸਡੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ